ਭਾਜੀ, ਮਾਈਕ ਅੱਗੇ ਕਰੋ ਯਾਰ। ਸਵਾਮੀ ਜੀ, ਮਾਈਕ ਅੱਗੇ ਕਰੋ।
ਅੱਗੇ ਚੱਲ। ਹਾਂਜੀ ਸਰ। ਸਰ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਅ, ਸਰਬਜੀਤ ਸਿੰਘ ਖਾਲਸਾ ਜੀ ਅ, ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਨਵੀਂ ਪਾਰਟੀ ਦਾ ਵੀ ਜਿਹੜਾ ਗਠਨ ਕੀਤਾ ਜਾ ਰਿਹਾ ਹੈ।
ਨਹੀਂ, ਸਾਡੀ ਤੇ ਇੱਛਾ ਇਹ ਹੈ ਕਿ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲੀਏ ਤੇ ਚੰਗੇ ਜਿਹੜੇ ਕਿਰਦਾਰ ਵਾਲੇ, ਸਬਰ ਸੰਤੋਖ ਵਾਲੇ, ਰੱਬ ਦੀ ਰਜ਼ਾ 'ਚ ਰਹਿਣ ਵਾਲੇ, ਗੁਰਸਿੱਖੀ ਦੀ ਸੇਵਾ ਕਰਨ ਵਾਲੇ ਜੋ ਉਮੀਦਵਾਰ ਅੱਗੇ ਲੈ ਕੇ ਆਈਏ ਤੇ ਉਹ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ 'ਚ ਬਹੁਤ ਨਿਘਾਰ ਆ ਚੁੱਕਾ, ਜਿਹੜੀ ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਖਤਮ ਹੋ ਰਹੀ ਆ, ਉਹਦੇ 'ਚ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ। ਸਾਡੀ ਇਹ ਇੱਛਾ ਕਿ ਸਾਰੇ ਸਿਰ ਸੱਜਣ, ਇਹ ਨਹੀਂ ਕਿ ਸਰਬਜੀਤ ਜਾਂ ਅਸੀਂ ਸਾਰੇ, ਪੰਥ ਬਹੁਤ ਵੱਡਾ, ਇਸ ਕਰਕੇ ਅਸੀਂ ਸਾਰੀਆਂ ਧਿਰਾਂ ਨੂੰ ਕਹਿੰਦੇ ਕਿ ਆਪਣੇ ਹਉਮੈ, ਹੰਕਾਰ, ਤਿਆਗ ਦੀ ਭਾਵਨਾ ਦਿਖਾ ਕੇ ਆਪਾਂ ਸਾਰੇ ਜਣੇ ਇੱਕ ਹੋ ਕੇ ਇਸ ਮਸਲੇ ਨੂੰ ਵਿਚਾਰੀਏ, ਚੰਗੇ ਯੋਗ ਜਿਹੜੇ ਯੋਗ ਲੀ- ਲੀਡਰ ਆ ਉਹਨਾਂ ਨੂੰ ਅੱਗੇ ਲੈ ਕੇ ਆਈਏ ਕਿ ਨਾ ਕਿ ਕੋਈ ਕਿਸੇ ਪਰਿਵਾਰ ਵੱਲੋਂ ਜਾਂ ਕਿਸੇ ਪਾਰਟੀ ਵੱਲੋਂ ਧੱਕੇ ਨਾਲ ਥਾਪੇ ਗਏ ਹੋਣ ਲੋਕਾਂ ਤੇ। ਇਹ ਇਹ ਚੀਜ਼ ਨੂੰ ਆਪਾਂ ਦੂਰ ਕਰੀਏ।
ਰਿਹਾਈ ਦੀ ਮੰਗ ਵੀ ਉੱਠੀ ਹੈ।
ਨਹੀਂ ਜੀ, ਉਹ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ, ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀ। ਚੰਨੀ ਸਾਹਿਬ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜੇ ਉੱਤੇ ਜਿਹੜਾ ਬੜਾ ਵਾਵ ਰੌਲਾ ਉੱਠਿਆ ਜੀ, ਇਹ ਜੀ ਉਹਨਾਂ ਦਾ ਨਿੱਜੀ ਬਿਆਨ ਆ। ਮੇਰਾ ਖਿਆਲ ਹੈ ਕਿ ਇਹ ਇੱਕ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਤਾਂ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸਿਰਜਿਆ ਜਾਂਦਾ। ਮੇਰਾ ਖਿਆਲ ਹੈ ਕਿ ਇਹ ਬਹੁਤ ਦੇਸ਼ ਲਈ ਵੀ ਬੜਾ ਮੰਦਭਾਗਾ ਵਾ ਤੇ ਇਹ ਜਿਹੜੇ ਇਹ ਸਾਡੀ ਕੌਮ ਨੂੰ ਜਿੱਦਾਂ ਮੁੜ ਕੇ ਕਹਿੰਦੇ ਕਿ ਵੱਖਵਾਦੀ, ਸਾਨੂੰ ਵੱਖਵਾਦ ਵੱਲ ਖੁੱਲ੍ਹ ਧੱਕਿਆ ਜਾ ਰਿਹਾ। ਇਹ ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇੰਨੇ ਲੋਕਾਂ ਤੇ ਫਤਵਾ ਦਿੱਤਾ ਉਹਨਾਂ ਨੂੰ, ਜੇ ਉਹ ਵੱਖਵਾਦੀ ਜਾਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤਾਂ ਲੋਕ ਉਹਨੂੰ ਇਹ ਇਹ ਏਡੇ ਵੱਡੇ ਮਾਰਜਨ ਨਾਲ ਨਾ ਜਿਤਾਉਂਦੇ। ਇਸ ਕਰਕੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ। ਇਹ ਸਰਕਾਰਾਂ ਨੂੰ ਇਹ ਮੇਰਾ ਖਿਆਲ ਹੈ ਕਿ ਲੋਕਾਂ ਦੇ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਤੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਜੋ ਵੀ ਸਾਡੇ ਹੋਰ ਮਸਲੇ ਆ, ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ।
ਤੁਸੀਂ ਲੜਾਈ ਲੜ ਰਹੇ ਹੋ, ਤੁਸੀਂ ਲੜਾਈ ਲੜ ਰਹੇ ਹੋ, ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਖੜੀ ਕਿੱਥੇ ਆ?
ਕੀ ਲੱਗ ਰਿਹਾ ਬੀਜੇਪੀ ਨੇ ਇਹਨੂੰ ਮੁੱਦਾ ਕਿਉਂ ਬਣਾਇਆ?
ਨਹੀਂ, ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ। ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ। ਇਹ ਜੇ ਉਹ ਸਾਡੇ ਕੌਮ ਨਾਲ ਜੋ ਕੁਛ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟਰਾਂਸਫਰ ਕੀਤੇ ਜਾਣ ਕਿ ਉਹਨਾਂ 'ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ, ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹ ਰਹੇ, ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ ਫਿਰੌਤੀਆਂ ਦੇ ਲੋਕਾਂ ਨੂੰ, ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਿਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ, ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇ ਦੇਣ ਦੀ ਲੋੜ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਕਿ ਕਿਸੇ ਜੋ ਕੋਈ ਬੰਦਾ ਪੰਜਾਬ ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਵੱਖਵਾਦੀ ਐਲਾਨ ਕੇ ਉਹਨੂੰ ਜੇਲ੍ਹਾਂ ਤੋਂ ਸੁੱਟਣ ਵਾਲਾ ਕੰਮ ਜਿਹੜਾ, ਜਾਂ ਉਹਨੂੰ ਕਿ ਸਦਾ ਲਈ ਜੇਲ੍ਹਾਂ 'ਚ ਬੰਦ ਰੱਖਣ ਦਾ ਜਿਹੜਾ ਇਹ ਤਹੱਈਆ ਕਰਕੇ ਬੈਠੇ ਆ, ਮੇਰੇ ਖਿਆਲ ਇਹ ਗਲਤ ਚੀਜ਼ ਆ ਤੇ ਉਹ ਤੋਂ ਇਹਨਾਂ ਨੂੰ ਸੋਚਣਾ ਚਾਹੀਦਾ।
ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਖਾਲਸਾ ਜੀ ਨੇ ਕਿਹਾ ਕਿ
ਹਾਂਜੀ,
ਜਿਵੇਂ ਨਵੀਂ ਪਾਰਟੀ ਦਾ ਗਠਨ ਕਰਨਾ, ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਹੈ, ਉਹਦੇ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਨਵੇਂ ਅਕਾਲੀ ਦਲ ਦੀ ਅਜੇ ਕੋਈ ਸਮਾਂ ਆਉਣ ਤੇ ਜੇ ਲੋੜ ਸੰਗਤਾਂ ਲੋੜ ਸਮਝਣਗੀਆਂ ਨਵਾਂ ਅਕਾਲੀ ਦਲ ਕੋਈ ਸਿਰਜਣ ਦੀ, ਤੇ ਤਾਂ ਹੀ ਅਸੀਂ ਤੇ ਚਾਹੁੰਦੇ ਹਾਂ ਕਿ ਕੋਈ ਸਿੱਖਾਂ ਦੀ ਇੱਕ ਪਾਰਟੀ ਜਾਂ ਇੱਕ ਪੰਜਾਬ ਦੀ ਇੱਕ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਾਂਗੇ, ਪੰਜਾਬ ਦੀ ਹੋਂਦ ਨੂੰ ਬਚਾ ਸਕਾਂਗੇ।
ਪਰ ਲੱਗਦਾ ਜੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੱਸ ਰਿਹਾ।
ਨਹੀਂ, ਖੇਤਰੀ ਪਾਰਟੀ ਦੱਸ ਰਹੀ ਆ, ਪਰ ਖੇਤਰੀ ਪਾਰਟੀ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹ ਨਹੀਂ ਨਿਭਾਈਆਂ। ਉਹਨਾਂ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਸੀ ਉਹਨਾਂ ਦੀ ਝੋਲੀ 'ਚ ਜਾ ਕੇ ਜੋ ਕੌਮ ਦਾ ਨੁਕਸਾਨ ਕੀਤਾ, ਉਹ ਇਸ ਕਰਕੇ ਲੋਕਾਂ ਦੇ ਮਨਾਂ ਤੋਂ ਉਤਰ ਗਏ ਆ। ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਜਿਹੜੇ ਕੋਈ ਬੰਦੇ ਇਹ ਜੇ ਪੰਜਾਬ 'ਚ ਰਹਿਣਾ ਤੇ ਪੰਜਾਬ ਦੀ ਗੱਲ ਕਰਨੀ ਪਊਗੀ, ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਹੱਕਾਂ ਹਕੂਕਾਂ ਦੀ ਸਾਰਿਆਂ ਨੂੰ ਡਟ ਕੇ ਪਹਿਰਾ ਦੇਣਾ ਪਊ।
ਐਸਜੀਪੀਸੀ ਚੋਣਾਂ ਲੜਨ ਦੇ ਵਿੱਚ ਆ ਰਿਹਾ ਜ਼ਿਕਰ ਕਿ ਅ, ਜਲਦੀ ਐਲਾਨ ਕਰ ਸਕਦੇ ਨੇ।
ਨਹੀਂ, ਇਹ ਸਾਨੂੰ ਗੁਰੂ ਮਹਾਰਾਜ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਇਹ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਜਿਹੜਾ ਸਾਡੇ ਲਈ ਸਭ ਤੋਂ ਜ਼ਰੂਰੀ ਆ। ਜੇ ਅਸੀਂ ਆਪਣੀ ਕੌਮ ਨੂੰ, ਆਪਣੇ ਧਾਰਮਿਕ ਸਥਾਨਾਂ ਨੂੰ ਇਹ ਸਹੀ ਦਿਸ਼ਾ 'ਚ ਲੈ ਗਏ, ਸਹੀ ਉਹਨਾਂ ਦਾ ਪ੍ਰਬੰਧ ਸਹੀ ਹੱਥਾਂ 'ਚ ਆ ਗਿਆ, ਤੇ ਅਸੀਂ ਬਹੁਤ ਕੁਛ, ਇੱਕ ਪੈਰਲਲ ਸਰਕਾਰ ਹੈ ਸਾਡੀ, ਮਿੰਨੀ ਪਾਰਲੀਮੈਂਟ ਹੈ ਸਿੱਖਾਂ ਦੀ, ਤੇ ਉਹਦੇ 'ਚ ਅਸੀਂ ਬਹੁਤ ਕੁਛ ਅਸੀਂ ਐਜੂਕੇਸ਼ਨ ਦੇ, ਹੈਲਥ ਦੇ, ਹੋਰ ਜਿਹੜੇ ਮਸਲੇ ਆ, ਅਸੀਂ ਸਿੱਖਾਂ ਦਾ ਜਿਹੜਾ ਹੋਰ ਜਿਹੜੇ ਬੇਇਨਸਾਫੀਆਂ ਹੋਈਆਂ, ਜੇ ਚੰਗੇ ਲੀਡਰ ਹੋਣਗੇ ਤੇ ਮੇਰਾ ਖਿਆਲ ਹੈ ਕਿ ਸਾਨੂੰ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਧਰਨੇ ਲਾ ਕੇ ਬਹਿਣ ਦੀ ਲੋੜ ਨਹੀਂ, ਉਹ ਸਾਡੀਆਂ ਸੰਸਥਾਵਾਂ ਹੀ ਇਹ ਕੰਮ ਕਰਨਗੀਆਂ। ਉਹ ਵਾਹਿਗੁਰੂ।